ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ YouTube channel Style with Punjabi Girls ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਸਾਡੇ ਚੈਨਲ ਤੇ ਤੁਹਾਨੂੰ ਹਰ ਰੋਜ਼ ਨਵੇਂ ਤੋਂ ਨਵੇਂ ਸੂਟਾਂ ਦੇ ਡਿਜ਼ਾਈਨ ਜਿਹੜੇ ਦੇਖਣ ਨੂੰ ਮਿਲਦੇ ਨੇ। ਅੱਜ ਦੀ ਵੀਡੀਓ ਦੇ ਵਿੱਚ ਬਿਲਕੁਲ ਡਿਫਰੈਂਟ ਕਨਸੈਪਟ ਹੈ ਜੀ, ਮਤਲਬ ਸਮਰ ਫਰੈਂਡਲੀ ਹੈ ਸਾਰਾ ਕਨਸੈਪਟ, ਪਰ ਸੂਟ ਬਹੁਤ ਡਿਫਰੈਂਟ ਤਰੀਕੇ ਨਾਲ ਜਿਹੜੇ ਹੈਗੇ ਨੇ ਉਹ ਡਿਜ਼ਾਈਨ ਕੀਤੇ ਗਏ ਨੇ। ਸੋ ਸ਼ੁਰੂ ਕਰਦੇ ਹਾਂ ਜੀ ਵੀਡੀਓ। ਦੇਖੋ ਜੀ ਪਹਿਲਾ ਸੂਟ, ਇਹਦਾ ਫੈਬਰਿਕ ਹੈ ਜਿਹੜਾ ਇਹ Georjatt ਹੈ ਤੇ ਇਹਨੂੰ ਆਪਾਂ ਹੈਂਡ ਪੇਂਟ ਦੇ ਨਾਲ ਮਤਲਬ ਡਿਜ਼ਾਈਨ ਕੀਤਾ ਸੂਟ ਨੂੰ। ਤੁਸੀਂ ਦੇਖੋ ਕਿੰਨੀ ਪਿਆਰੀ ਇਹਦੀ ਲੁੱਕ ਆਈ ਆ। ਇਹਨੂੰ ਸਟੈਂਸਲ ਪੇਂਟ ਨਾਲ ਕੀਤਾ ਆਪਾਂ। ਵਿਚਕਾਰ ਜਿਹੜੇ ਹੈਗੇ ਨੇ ਵੱਡੇ ਆਪਾਂ ਫਲਾਰ ਬਣਾਏ ਹੋਏ ਨੇ ਤੇ ਪੈਨਲਸ ਬਣਾਏ ਹੋਏ ਨੇ ਸ਼ਰਟ ਤੇ। ਦੇਖੋ ਤੁਸੀਂ ਲੁੱਕ ਕਿੰਨੀ ਜ਼ਿਆਦਾ ਪਿਆਰੀ ਆਈ ਹੈ। ਸੂਟ ਦਾ ਕਲਰ ਹੈ ਜਿਹੜਾ ਇਹ ਥੋੜਾ ਲਾਈਟ ਹੈ, ਇਸ ਕਰਕੇ ਆਪਾਂ ਇਹਦੇ ਵਿੱਚ ਥੋੜਾ ਜਿਹਾ ਡਾਰਕ ਮਹਿਰੂਨ ਕਲਰ ਦੀ ਜਿਹੜੀ ਸ਼ੇਡਿੰਗ ਹੈ ਉਹ ਕੀਤੀ ਹੋਈ ਹੈ ਤੇ ਉੱਪਰ ਤੱਕ ਆਪਾਂ ਪੈਨਲਸ ਬਣਾਏ ਹੋਏ ਨੇ। ਸੈਂਟਰ ਦੇ ਵਿੱਚ ਵੱਡਾ ਫਲਾਰ ਬਣਾਇਆ ਹੋਇਆ ਤੇ ਉਹਦੇ ਵਿੱਚ ਛੋਟੇ ਛੋਟੇ ਜਿਹੜੇ ਫਲਾਰ ਨੇ ਉਹ ਦਿੱਤੇ ਨੇ। ਇਹ ਵਾਲਾ ਜਿਹੜਾ ਵਰਕ ਹੈ ਇਹ ਇਹਦੀ ਬਾਜੂ ਤੇ ਆਊਗਾ। ਦੇਖੋ ਤੁਸੀਂ ਇਹਦੀ ਜਿਹੜੀ ਬਾਜੂ ਆਪਾਂ ਪਾਕਿਸਤਾਨੀ ਲੁੱਕ ਦੇ ਵਿੱਚ ਬਣਾ ਸਕਦੇ ਹਾਂ ਤੇ ਲੁੱਕ ਦੇਖੋ ਕਿੰਨੀ ਪਿਆਰੀ ਆਈ ਹੈ। ਗੋਲਡਨ ਤੇ ਮਹਿਰੂਨ ਕਲਰ ਦਾ ਜਿਹੜਾ ਕੰਬੀਨੇਸ਼ਨ ਹੈ ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ। ਸੋ ਇਹਦੀ ਲੁੱਕ ਹੈ ਜਿਹੜੀ ਬਹੁਤ ਜ਼ਿਆਦਾ ਪਿਆਰੀ ਆਈ ਹੈ, ਤੁਸੀਂ ਦੇਖ ਸਕਦੇ ਹੋ। ਬਾਂਹ ਤੇ ਕੰਮ ਜਿਹੜਾ ਬਹੁਤ ਸੋਹਣਾ ਕੀਤਾ ਹੋਇਆ। ਇਸੇ ਤਰ੍ਹਾਂ ਹੀ ਇਹਦਾ ਜਿਹੜਾ ਘੇਰਾ ਹੈ ਉਹ ਬਹੁਤ ਹੀ ਪਿਆਰਾ ਲੱਗ ਰਿਹਾ, ਲੰਬੇ ਪੈਨਲਸ ਪਾਏ ਹੋਏ ਨੇ। ਸੋ ਲੁੱਕ ਹੈ ਜਿਹੜੀ ਉਹ ਓਵਰਆਲ ਸੂਟ ਦੀ ਬਹੁਤ ਜ਼ਿਆਦਾ ਸੋਹਣੀ ਆ ਰਹੀ ਹੈ, ਬਿਲਕੁਲ ਡਿਫਰੈਂਟ ਹੈ। ਇਸ ਤਰ੍ਹਾਂ ਲੱਗ ਨਹੀਂ ਰਿਹਾ ਕਿ ਇਹ ਸੂਟ ਆਪਾਂ ਪੇਂਟ ਕੀਤਾ, ਬਿਲਕੁਲ ਇਦਾਂ ਲੱਗ ਰਿਹਾ ਕਿ ਪ੍ਰਿੰਟ ਦੇ ਵਿੱਚ ਹੀ ਇਦਾਂ ਜਿਵੇਂ ਆਇਆ ਹੋਇਆ। ਇਹ ਵਾਲਾ ਇਹਦਾ ਦੁਪੱਟਾ ਹੈ ਜੀ, Georjatt ਦਾ ਹੀ ਦੁਪੱਟਾ ਇਹਦਾ। ਦੁਪੱਟੇ ਦੀ ਲੁੱਕ ਤਾਂ ਮਤਲਬ ਇੰਨੀ ਜ਼ਿਆਦਾ ਸੋਹਣੀ ਆਈ ਹੈ, ਤੁਸੀਂ ਦੇਖੋ ਬਹੁਤ ਜ਼ਿਆਦਾ ਪਿਆਰਾ ਦੁਪੱਟਾ ਬਣਿਆ। ਲੱਗਦਾ ਨਹੀਂ ਹੈਗਾ ਕਿ ਇਹ ਹੈਂਡ ਪੇਂਟ ਦਾ ਮਤਲਬ ਦੁਪੱਟਾ ਹੈਗਾ, ਬਿਲਕੁਲ ਇਦਾਂ ਲੱਗ ਰਿਹਾ ਕਿ ਇਹ ਸੈਲਫ ਪ੍ਰਿੰਟ ਦੇ ਵਿੱਚ ਹੀ ਇਸੇ ਤਰ੍ਹਾਂ ਹੀ ਆਇਆ ਹੋਇਆ। ਦੇਖੋ ਤੁਸੀਂ ਇੱਕ ਮਤਲਬ ਘੱਟ ਆਪਾਂ ਕਹਿ ਸਕਦੇ ਹਾਂ ਕਿ Budget friendly suit ਬਣ ਕੇ ਐਡੀ ਸੋਹਣੀ ਲੁੱਕ ਦੇ ਵਿੱਚ ਰੈਡੀ ਹੁੰਦਾ ਇਹ, ਤੇ ਬਿਲਕੁਲ ਯੂਨੀਕ ਜਿਹਾ ਕਨਸੈਪਟ ਹੈ। ਤੁਹਾਨੂੰ ਪਤਾ ਸਟੈਂਸਲ ਪੇਂਟ ਜਿਹੜਾ ਇਹ ਵਾਲੇ ਸੂਟ ਤੇ ਕੀਤਾ ਹੋਇਆ ਅੱਜ ਕੱਲ੍ਹ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਹੈ। ਜੇਕਰ ਤੁਸੀਂ ਵੀ ਆਪਣਾ ਕੋਈ ਇਦਾਂ ਦਾ ਸੂਟ ਰੈਡੀ ਕਰਵਾਉਣਾ ਤਾਂ ਆਪਾਂ ਸਕਰੀਨ ਦੇ ਉੱਤੇ ਆਪਣਾ WhatsApp number ਹੈ ਜਿਹੜਾ ਉਹ ਮੈਂਸ਼ਨ ਕੀਤਾ ਹੋਇਆ, ਤੁਸੀਂ ਉਹਦੇ ਤੇ ਡਾਇਰੈਕਟ ਮੈਸੇਜ ਸਾਨੂੰ ਕਰਕੇ ਆਪਣਾ ਆਰਡਰ ਰੈਡੀ ਕਰਵਾ ਸਕਦੇ ਹੋ ਜੀ।
ਇਹ ਹੈ ਜੀ ਸਾਡਾ ਅਗਲਾ ਸੂਟ, ਜਿਹੜਾ ਕਿ ਬੜਾ ਹੀ ਸੋਹਣਾ ਕਲਰ ਕੰਬੀਨੇਸ਼ਨ ਹੈ। ਇੱਕ ਅਸੀਂ ਗੱਲ ਹੋਰ ਇੱਥੇ ਦੱਸ ਦਈਏ ਕਿ ਇਹ ਸੂਟ ਅਸੀਂ ਤੁਹਾਨੂੰ ਪਹਿਲਾਂ ਜਿਹੜਾ ਇਹ ਸ਼ੋਅ ਕੀਤਾ ਹੋਇਆ, ਬਟ ਅਸੀਂ ਤੁਹਾਡੇ ਨਾਲ ਨਾਲ ਦੀ ਨਾਲ ਇਹ ਪ੍ਰੋਮਿਸ ਵੀ ਕੀਤਾ ਸੀ ਕਿ ਅਸੀਂ ਵਿਦ ਫਾਈਨਲ ਲੁੱਕ ਸੂਟ ਦੀ ਅਸੀਂ ਤੁਹਾਨੂੰ ਦਿਖਾਵਾਂਗੇ, ਕਿਉਂਕਿ ਇਹ ਦੇਖਣ ਦਾ ਸਾਡਾ ਜਿਹੜਾ ਦਿਖਾਉਣ ਦਾ ਇਹ ਮਕਸਦ ਹੁੰਦਾ ਕਿ ਤੁਸੀਂ ਜਿੱਦਾਂ ਵੀ ਤੁਹਾਨੂੰ ਅਸੀਂ ਸੂਟਸ ਦਿਖਾਉਂਦੇ ਹਾਂ ਤਾਂ ਕਈ ਵਾਰੀ ਆਪਾਂ ਨੂੰ ਇਹ ਹੁੰਦਾ ਕਿ ਸਿੰਪਲ ਥੋੜ੍ਹਾ ਲੱਗਦੇ ਆ ਜਾਂ ਆਪਾਂ ਨੂੰ ਆਈਡੀਆ ਨਹੀਂ ਆਉਂਦਾ ਕਿ ਕਿੱਦਾਂ ਆਪਾਂ ਸੂਟ ਨੂੰ ਡਿਜ਼ਾਇਨ ਕਰ ਸਕਦੇ ਹਾਂ, ਹੈ ਨਾ। ਤਾਂ ਅਸੀਂ ਨਾਲ ਦੀ ਨਾਲ ਤੁਹਾਨੂੰ ਇੱਕ ਇਹ ਸੂਟ ਦੀ ਫਾਈਨਲ ਲੁੱਕ ਦਿਖਾਉਂਦੇ ਹਾਂ ਕਿ ਤੁਸੀਂ ਪੇਂਟਿੰਗ ਵਾਲੇ ਸੂਟਾਂ ਨੂੰ ਵੀ ਕਿੱਦਾਂ ਡਿਜ਼ਾਇਨ ਕਰਕੇ ਬੜੇ ਹੀ ਸੋਹਣੇ ਤਰੀਕੇ ਨਾਲ ਵੀਅਰ ਕਰ ਸਕਦੇ ਹੋ। ਇਹ ਅਸੀਂ ਤੁਹਾਨੂੰ ਅਨਸਟਿਚ ਦਿਖਾਇਆ ਸੀ, ਬਟ ਹੁਣ ਅਸੀਂ ਤੁਹਾਨੂੰ ਸਟਿਚ ਕਰਕੇ ਵਿਦ ਦੁਪੱਟਾ ਸਾਰੇ ਸੂਟ ਦੀ ਅਸੀਂ ਤੁਹਾਨੂੰ ਫਾਈਨਲ ਲੁੱਕ ਦਿਖਾਉਂਦੇ ਹਾਂ, ਜਿਹੜਾ ਕਿ ਬਹੁਤ ਹੀ ਸੋਹਣਾ ਰੈਡੀ ਹੋਇਆ ਜੀ ਬਣ ਕੇ। ਇਹ ਹੈ ਜੀ ਸਾਡਾ ਸੂਟ। ਇਹ ਅਸੀਂ ਤੁਹਾਨੂੰ ਪਹਿਲਾਂ ਹੀ ਅਨਸਟਿਚ ਦਿਖਾਇਆ ਸੀਗਾ। ਦੇਖੋ, ਬਹੁਤ ਹੀ ਪਿਆਰਾ ਇਹ ਸੂਟ ਹੈ। ਮੈਂ ਤੁਹਾਨੂੰ ਇੱਕ ਵਾਰ ਫਿਰ ਤੋਂ ਦਿਖਾ ਦਿੰਦੀ ਹਾਂ ਸਾਰਾ ਸੂਟ। ਬੜਾ ਹੀ ਸੋਹਣਾ ਇੱਕ 3D concept ਦੇ ਵਿੱਚ ਇਹ ਜਿਹੜਾ ਸੂਟ ਹੈ ਇਹ ਰੈਡੀ ਹੋਇਆਗਾ ਤੇ ਇੱਕ ਜਿਹੜਾ ਸਾਈਡ ਦੇ ਉੱਤੇ ਕਾਰਨਰ ਤੇ ਬੜਾ ਹੀ ਵੱਡਾ ਜਿਹੜਾ ਫਲਾਵਰ ਹੈ ਦਿੱਤਾ ਹੋਇਆ, ਜਿਹਦੇ ਵਿੱਚ ਕਿ ਰੋਜ਼ ਦੀ ਅਸੀਂ ਰੱਖੀ ਹੈ, ਰੋਜ਼ ਐਡ ਕੀਤਾ ਹੋਇਆ ਤੇ ਬੜੇ ਹੀ ਸੋਹਣੀਆਂ ਜਿਹੜੀਆਂ ਪੱਤੀਆਂ ਨੇ ਉਹਦੇ ਵਿੱਚ ਅਸੀਂ ਰੱਖਿਆ ਹੋਇਆ ਹੈਗਾ, ਕਲਰ ਕੰਬੀਨੇਸ਼ਨ ਦਿੱਤੇ ਹੋਏ ਆ, ਸ਼ੇਡਿੰਗ ਦਾ ਟੱਚ ਦਿੱਤਾ ਹੋਇਆ ਪੱਤੀਆਂ ਦੇ ਵਿੱਚ। ਤੇ ਇਹ ਹੈ ਜੀ ਇਹਦਾ ਤੁਸੀਂ ਦੇਖ ਸਕਦੇ ਹੋ ਸਟਿਚਿੰਗ ਪੈਟਰਨ, ਜਿਹੜਾ ਕਿ ਅਸੀਂ ਪਿੰਟੈਕਸ ਪਾਈਆਂ ਨੇ ਸਾਈਡ ਤੇ। ਇੱਕ ਪਾਸੇ ਅਸੀਂ ਪਿੰਟੈਕਸ ਪਾਈਆਂ ਨੇ ਤੇ ਇੱਕ ਸਾਈਡ ਤੇ ਇਹ ਜਿਹੜਾ ਹੈਗਾ ਫਲਾਵਰ ਹੈ। ਬੜਾ ਹੀ ਸੋਹਣਾ ਅਸੀਂ ਇਹਨੂੰ ਇੱਕ ਡਿਜ਼ਾਈਨਰ ਜਿਹੀ ਲੁੱਕ ਦੇਣ ਦੀ ਕੋਸ਼ਿਸ਼ ਕੀਤੀ ਹੈ ਤੇ ਨਾਲ ਅਸੀਂ ਇਹਦੇ ਬੜੀ ਹੀ ਸੋਹਣੀ ਲੇਸ ਅਟੈਚ ਕੀਤੀ ਹੈ ਚਾਕਾਂ ਦੇ ਉੱਤੇ, ਜਿਹੜੇ ਕਿ ਜਿਹੜੇ ਕਲਰ ਨੇਗੇ ਇਹ ਅਸੀਂ ਫਲਾਵਰ ਦੇ ਨਾਲ ਹੀ ਮਿਲਦੇ ਜੁਲਦੇ ਪਿਕ ਕੀਤੇ ਨੇ। ਇਹ ਜਿਹੜੀਆਂ ਪਿੰਟੈਕਸ ਨੇ ਇਹ ਤਿੰਨ ਚਾਰ ਪਿੰਟੈਕਸ ਨੇ ਜਿਹੜੀਆਂ ਕਿ ਉੱਪਰ ਤੱਕ ਜਾਂਦੀਆਂ ਨੇ। ਬੜਾ ਹੀ ਸੋਹਣਾ ਇੱਕ ਸੋਬਰ ਤੇ ਡੀਸੈਂਟ ਜਾਂ ਤੇ ਡਿਜ਼ਾਈਨਰ ਲੁੱਕ ਦਾ ਸੂਟ ਬਣ ਕੇ ਰੈਡੀ ਹੋਇਆ, ਜਿਹਨੂੰ ਕਿ ਤੁਸੀਂ ਕਿਤੇ ਵੀ ਤੁਸੀਂ ਵੀਅਰ ਕਰ ਸਕਦੇ ਹੋ, ਕੋਈ ਤੁਹਾਨੂੰ ਜ਼ਿਆਦਾ ਸੋਚਣ ਦੀ ਲੋੜ ਨਹੀਂ ਹੈ। ਕਲਰ ਵੀ ਇਹਦਾ ਬਹੁਤ ਪਿਆਰਾ ਹੈ, ਲਾਈਟ ਕਲਰ ਵੀ ਹੈ ਤੇ ਥੋੜ੍ਹਾ ਜਿਹਾ ਜਿੱਦਾਂ ਹੈਗਾ ਕਿ ਗਰਲਿਸ਼ ਲੁੱਕ ਕਲਰ ਵੀ ਆ, ਹੈ ਨਾ। ਤੁਹਾਨੂੰ ਜ਼ਿਆਦਾ ਸੋਚਣ ਦੀ ਲੋੜ ਨਹੀਂ ਹੈ, ਸਾਰੇ ਕਿਤੇ ਕਿਤੇ ਵੀ ਤੁਸੀਂ ਇਹਨੂੰ ਈਜ਼ਲੀ ਵੀਅਰ ਕਰ ਸਕਦੇ ਹੋ। ਇਹ ਹੈਗੀ ਬਾਜੂ ਦੀ ਲੁੱਕ। ਬਾਜੂ ਦੇ ਉੱਤੇ ਵੀ ਅਸੀਂ ਸੇਮ ਮਿਲਦੇ ਜੁਲਦੇ ਮਲਟੀ ਕਲਰਸ ਦੀ ਲੇਸ ਦਾ ਟੱਚ ਦਿੱਤਾ ਹੋਇਆ। ਤੇ ਹੁਣ ਅਸੀਂ ਤੁਹਾਨੂੰ ਇਹਦੀ ਬਾਟਮ ਅਸੀਂ ਇਹਦੀ ਪਲੇਨ ਰੱਖੀ ਹੈ। ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਥੋੜ੍ਹਾ ਬਹੁਤ ਅਗਰ ਮੂਹਰੀ ਦੇ ਉੱਤੇ ਵੀ ਤੁਸੀਂ ਲੇਸ ਅਟੈਚ ਕਰਨੀ ਚਾਹੁੰਦੇ ਹੋ ਤਾਂ ਤੁਸੀਂ ਕਰ ਸਕਦੇ ਹੋ। ਤੇ ਇਹ ਹੈਗਾ ਜੀ ਇਹਦਾ ਦੁਪੱਟਾ। ਦੁਪੱਟਾ ਤੁਸੀਂ ਦੇਖੋ, ਦੁਪੱਟਾ ਬਹੁਤ ਹੀ ਪਿਆਰਾ ਰੈਡੀ ਹੋਇਆ ਬਣ ਕੇ। ਦੇਖੋ, ਮਸਲੀਨ ਦਾ ਬਹੁਤ ਹੀ ਸੋਫਟ ਦੁਪੱਟਾ ਜਿਹਦੇ ਵਿੱਚ ਕਿ ਅਸੀਂ ਕਿਤੇ ਕਿਤੇ ਰੋਜ਼ ਦਾ ਟੱਚ ਰੱਖਿਆ ਹੋਇਆ। ਬੜਾ ਹੀ ਸੋਹਣੇ 3D concept ਹੈ। ਦੇਖੋ, ਬਹੁਤ ਹੀ ਪਿਆਰਾ 3D ਦਾ ਕੰਸੈਪਟ ਰੱਖਿਆ ਹੋਇਆ ਤੇ ਸਾਈਡ ਦੇ ਉੱਤੇ ਅਸੀਂ ਪੇਂਟਿੰਗ ਨਾਲ ਹੀ ਬਹੁਤ ਸੋਹਣੀ ਇੱਕ ਬਾਉਂਡਰੀ ਦਿੱਤੀ ਹੋਈ ਹੈ ਤੇ ਨਾਲ ਅਸੀਂ ਫੋਰ ਸਾਈਡ ਦੇ ਉੱਤੇ ਸੇਮ ਅਸੀਂ ਮਲਟੀ ਕਲਰਸ ਦੀ ਲੇਸ ਅਟੈਚ ਕੀਤੀ ਹੋਈ ਹੈ। ਜਿਹੜਾ ਇਹ ਸੂਟ ਹੈ ਇਹਦੀ ਅਸੀਂ ਤੁਹਾਨੂੰ ਫਾਈਨਲ ਲੁੱਕ ਇਸ ਲਈ ਦਿਖਾ ਰਹੇ ਹਾਂ ਕਿ ਥੋੜ੍ਹਾ ਆਪਾਂ ਨੂੰ ਆਈਡੀਆ ਹੋ ਜਾਂਦਾ ਕਿ ਆਪਾਂ ਕਿੱਦਾਂ ਸੂਟ ਨੂੰ, ਹੈ ਨਾ, ਇੱਕ ਸਿੰਪਲ ਤੇ ਸੋਬਰ ਅਤੇ ਡੀਸੈਂਟ ਤਰੀਕੇ ਨਾਲ ਆਪਾਂ ਇਹਨੂੰ ਰੈਡੀ ਕਰ ਸਕਦੇ ਹਾਂ। ਸੋ ਇਹ ਸੀਗੇ ਜੀ ਸਾਡੇ ਅੱਜ ਦੇ ਸੂਟ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਏ ਹੋਣਗੇ। ਤੁਸੀਂ ਵੀ ਕਿਸੇ ਕਲਰ ਕੰਬੀਨੇਸ਼ਨ ਤੇ ਕੋਈ ਵੀ ਤੁਸੀਂ ਸੂਟ ਰੈਡੀ ਕਰਵਾਉਣਾ ਤਾਂ ਤੁਸੀਂ ਸਾਨੂੰ ਆਰਡਰ ਕਰ ਸਕਦੇ ਹੋ ਦਿੱਤੇ ਹੋਏ ਨੰਬਰ ਦੇ ਉੱਤੇ। ਸੋ ਮਿਲਦੇ ਹਾਂ ਜੀ ਕਿਸੇ ਅਗਲੀ ਵੀਡੀਓ 'ਚ, ਤਦ ਤੱਕ ਸਤਿ ਸ਼੍ਰੀ ਅਕਾਲ।